ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਰਾਤ ਦੇ ਵੱਜ ਗਏ ਸਾਢੇ ਸੱਤ ਤੇ ਮੈਂ ਬਣਾਉਣ ਲੱਗੀ ਹਾਂ ਵਲੌਗ। ਤੇ ਮੇਰੇ ਹੱਥ ਦੇ ਵਿੱਚ ਤੁਸੀਂ ਕੋਈ ਚੀਜ਼ ਦੇਖ ਰਹੇ ਹੋ, ਇਹ ਉਹ ਚੀਜ਼ ਹੈ ਜਿਹੜੀਆਂ ਸਾਡੀਆਂ ਦਾਦੀਆਂ, ਨਾਨੀਆਂ, ਮਾਵਾਂ ਬਹੁਤ ਯੂਜ਼ ਕਰਦੀਆਂ ਸੀਗੀਆਂ ਤੇ ਚਿਹਰੇ ਆ ਜਿਹੜੇ ਉਹਨਾਂ ਦੇ ਦਗ ਦਗ ਕਰਦੇ ਹੁੰਦੇ ਸੀ। ਕੋਈ ਪਾਰਲਰ ਨਹੀਂ ਹੁੰਦੇ ਸੀਗੇ, ਕੋਈ ਕਰੀਮਾਂ ਨਹੀਂ ਹੁੰਦੀਆਂ ਸੀਗੀਆਂ ਤੇ ਬਿਨਾਂ ਇਹਨਾਂ ਚੀਜ਼ਾਂ ਤੋਂ ਹੀ ਉਹਨਾਂ ਦੇ ਚਿਹਰੇ ਸੀਗੇ ਜਿਹੜੇ ਉਹ ਖਿੜੇ ਖਿੜੇ ਰਹਿੰਦੇ ਸੀਗੇ। ਤੇ ਹੁਣ ਤਾਂ ਬਸ ਕੋਈ ਹਾਲ ਨਹੀਂ ਹੈ, ਹੁਣ ਕੋਈ ਹਾਲ ਨਹੀਂ ਹੈ ਸਾਡਾ। ਤੇ ਇਹ ਉਹੀ ਚੀਜ਼ਾਂ ਨੇ ਜਿਹੜੀਆਂ ਉਹ ਯੂਜ਼ ਕਰਦੀਆਂ ਸੀ ਤੇ ਅੱਜ ਮੈਨੂੰ ਵੀ ਯਾਦ ਆ ਗਈ ਇਸ ਚੀਜ਼ ਦੀ। ਤੇ ਇਹਨੂੰ ਆਪਾਂ ਯੂਜ਼ ਕਰਦੇ ਹਾਂ, ਕਿਵੇਂ ਯੂਜ਼ ਕਰਨਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਮੈਂ ਨਾ ਚਾਵਲਾਂ ਦਾ ਪਾਣੀ ਉਬਾਲ ਕੇ ਰੱਖਿਆ ਸੀਗਾ, ਆ ਪਿਆ। ਇਹ ਆਪਾਂ ਨਾ ਕੱਲ੍ਹ ਚਾਵਲ ਬਣਾਏ ਸੀਗੇ ਤੇ ਚਾਵਲਾਂ ਦੇ ਵਿੱਚ ਵਿੱਚੋਂ ਪਾਣੀ, ਮੈਂ ਕਿਉਂਕਿ ਮੈਂ ਨਹਾਉਣੀ ਹੁੰਦੀ ਆ ਨਾ, ਕੱਲ੍ਹ ਸੰਡੇ ਸੀਗਾ ਤੇ ਮੈਂ ਵਾਲ ਧੋਏ ਸੀਗੇ। ਜਦੋਂ ਇਹ ਵਲੌਗ ਆਊਗਾ ਉਦੋਂ ਤਾਂ ਤੀਜਾ ਦਿਨ ਹੋ ਜਾਊਗਾ। ਤੇ ਮੈਂ ਨਾ ਮਤਲਬ ਵਾਲ ਧੋਏ ਸੀਗੇ ਤੇ ਚਾਵਲ ਉਬਾਲ ਕੇ, ਤੁਹਾਨੂੰ ਪਤਾ ਮੈਂ ਦਹੀਂ ਦੇ ਵਿੱਚ ਪਾਉਣੀ ਹੁੰਦੀ ਆ ਚਾਵਲਾਂ ਦਾ ਪਾਣੀ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਸੀ ਜਿਹੜਾ ਮੈਂ ਫਰਿੱਜ ਦੇ ਵਿੱਚ ਹੀ ਰੱਖਤਾ ਸੀਗਾ ਕਿ ਮੈਂ ਵਲੌਗ ਬਣਾਉਣਾ ਸੀ, ਮੈਨੂੰ ਇਹਦੀ ਲੋੜ ਸੀਗੀ। ਸੋ ਹੁਣ ਮੈਂ ਇਹ ਕੱਚ ਦੀ ਡੱਬੀ ਦੇ ਵਿੱਚ ਪਾ ਕੇ ਰੱਖਿਆ ਸੀਗਾ ਤੇ ਹੁਣ ਮੈਂ ਇਹਨੂੰ ਕਿਵੇਂ ਯੂਜ਼ ਕਰਨਾ ਆਪਾਂ ਤੁਹਾਨੂੰ ਦੱਸਦੇ ਹਾਂ, ਕਾਹਦੇ ਲਈ ਰੱਖਿਆ ਸੀ ਆਪਾਂ। ਤੇ ਮੈਂ ਨਾ ਹੁਣ ਥੋੜ੍ਹਾ ਜਿਹਾ ਸੈਟਿੰਗ ਕਰ ਲਾਂ ਕੈਮਰੇ ਦੀ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਇੱਕ ਚੀਜ਼ ਹੈ, ਸਿਰਫ ਇੱਕ ਚੀਜ਼, ਇੱਕ ਚੀਜ਼ ਹੀ ਆਪਣੇ ਚਿਹਰੇ ਲਈ ਕਾਫੀ ਹੈ ਗਰਮੀਆਂ ਦੇ ਵਿੱਚ ਠੰਡਕ ਦੇਣ ਵਾਸਤੇ। ਤੇ ਚਿਹਰੇ ਦੇ ਉੱਪਰ ਕੋਈ ਫੋੜਾ ਫਿੰਸੀ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਸਾਰੇ ਦਾਗ ਧੱਬਿਆਂ ਨੂੰ ਦੂਰ ਕਰਨ ਵਾਸਤੇ ਇਹ ਚੀਜ਼ ਹੈ ਜਿਹੜੀ ਆਪਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਕਰਦੇ ਹੁੰਦੇ ਸੀ, ਬਹੁਤ ਜ਼ਿਆਦਾ। ਹੁਣ ਬੱਚਿਆਂ ਦੇ ਨਾ ਪਿੱਤ ਨਿਕਲ ਆਉਂਦੀ ਹੁੰਦੀ ਸੀ ਅੱਗੇ, ਜੇ ਪਿੱਤ ਨਿਕਲਦੀ ਸੀ ਤੇ ਉਦੋਂ ਵੀ ਇਹੀ ਚੀਜ਼ ਯੂਜ਼ ਕੀਤੀ ਜਾਂਦੀ ਸੀ। ਤੇ ਹੁਣ ਮੈਨੂੰ ਲੱਗਦਾ ਹੈ ਸਾਡੇ ਘਰਾਂ ਦੇ ਵਿੱਚ ਇਸ ਰੂਪ ਦੇ ਵਿੱਚ ਇਹ ਨਹੀਂ ਹੈਗੀ। ਇਹ ਹੈਗੀ ਹੈ ਜੀ ਗਾਚੀ, ਜਾਂ ਕੋਈ ਗਾਚਣੀ ਕਹਿ ਦਿੰਦਾ ਸੀ, ਕੋਈ ਗਾਚੀ ਕਹਿ ਦਿੰਦਾ ਸੀ। ਆਪਾਂ ਫੱਟੀਆਂ ਪੋਚਦੇ ਹੁੰਦੇ ਸੀਗੇ ਜਦੋਂ ਛੋਟੇ ਹੁੰਦੇ ਸੀਗੇ, ਫੱਟੀਆਂ ਪੋਚਣੀਆਂ, ਸੂਰਜਾ ਸੂਰਜਾ ਫੱਟੀ ਸੁਕਾ, ਹਨਾ। ਇਹ ਗਾਚੀ ਦੇ ਨਾਲ ਹੀ ਆਪਾਂ ਫੱਟੀ ਪੋਚਦੇ ਹੁੰਦੇ ਸੀ, ਬੜੇ ਪਿਆਰ ਨਾਲ ਫੱਟੀ ਪੋਚਣੀ। ਤੇ ਇਹ ਗਾਚੀ ਹੈ ਜਿਹੜੀ ਇਹ ਬਹੁਤ ਕੀਮਤੀ ਹੈ, ਬਹੁਤ ਇੰਪੋਰਟੈਂਟ ਹੈ ਸਾਡੀ ਸਕਿਨ ਵਾਸਤੇ, ਬਹੁਤ ਵਧੀਆ, ਇੰਨੇ ਅੱਛੇ ਰਿਜ਼ਲਟ ਦੇਊਗੀ ਇਹ। ਤੇ ਕੁਛ ਵੀ ਨਹੀਂ ਹੈਗਾ, ਲੱਗਦਾ ਕੀ ਹੈ ਜੀ ਸਾਡਾ। ਮੈਂ ਨਾ ਦੇਖੋ ਤੁਸੀਂ, ਸਿਰਫ ਦਸ ਰੁਪਏ ਦੀ ਮੈਨੂੰ ਇੰਨੀ ਸਾਰੀ ਮਿਲ ਗਈ, ਇੱਕ ਪੀਸ, ਦੋ ਪੀਸ, ਵੱਡਾ ਸਾਰਾ ਪੀਸ ਹੈ ਨਾਲੇ, ਤੇ ਤਿੰਨ ਤਿੰਨ ਪੀਸ ਮਿਲ ਗਏ ਮੈਨੂੰ ਇਹ। ਤੇ ਮੈਨੂੰ ਲੱਗਦਾ ਇਹ ਤਾਂ ਮੈਨੂੰ ਮੁੱਕਣੀ ਹੀ ਨਹੀਂ ਹੈਗੀ ਸਾਲ ਡੇਢ ਸਾਲ। ਤੇ ਹੁਣ ਆਪਾਂ ਜਿਹੜਾ ਛੋਟਾ ਪੀਸ ਹੈ ਉਹ ਯੂਜ਼ ਕਰਾਂਗੇ, ਬਾਕੀਆਂ ਨੂੰ ਮੈਂ ਲਿਫਾਫੇ ਦੇ ਵਿੱਚ ਪਾ ਦਿੰਦੀ ਹਾਂ ਤੇ ਜਦੋਂ ਉਹ ਸੁੱਕ ਜੂਗਾ ਯੂਜ਼ ਕਰਨ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਇਕੱਠਾ ਇੱਕ ਥਾਂ ਰੱਖ ਦਾਂਗੇ। ਇਹਨੂੰ ਆਪਾਂ ਹੁਣ ਮੁਲਤਾਨੀ ਮਿੱਟੀ ਵੀ ਕਹਿ ਦਿੰਦੇ ਹਾਂ, ਪਾਊਡਰ ਬਣਾਉਣ ਲੱਗ ਗਏ ਮੁਲਤਾਨੀ ਮਿੱਟੀ ਤੇ, ਪਰ ਮੈਂ ਇਹਦਾ ਪਾਊਡਰ ਨਹੀਂ ਯੂਜ਼ ਕਰ ਰਹੀ, ਮੈਂ ਇਹਨੂੰ ਇਦਾਂ ਹੀ ਯੂਜ਼ ਕਰ ਰਹੀ ਹਾਂ। ਤੇ ਤੁਸੀਂ ਇਹਦੇ ਰਿਜ਼ਲਟ ਦੇਖਿਓ ਫਿਰ, ਸਾਰੀਆਂ ਭੈਣਾਂ ਯੂਜ਼ ਕਰਦੇ ਰਿਹਾ ਕਰੋ। ਨਿੱਕੇ ਨਿੱਕੇ ਨੁਸਖੇ ਜਿਹੇ ਹੈਗੇ ਨੇ ਜੀ, ਕੁਛ ਵੀ ਨਹੀਂ ਹੈਗਾ ਇਹਦੇ ਵਿੱਚ।
ਮੈਨੂੰ ਪਤਾ ਕਿ ਮੇਰੀਆਂ ਭੈਣਾਂ ਨੇ ਜਿਹੜੀਆਂ, ਉਹਨਾਂ ਨੂੰ ਜ਼ਿਆਦਾ ਚੀਜ਼ਾਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ ਨੇ, ਤੇ ਫਿਰ ਆਪਾਂ ਛੱਡ ਦਿੰਦੇ ਆ ਵੀ ਚੱਲ ਛੱਡ ਪਰੇ, ਇੰਨੇ ਟੰਟੇ ਫੰਟੇ ਕਿਹੜਾ ਕਰੂਗਾ ਜੀ, ਇੰਨਾ ਸਮਾਨ ਕਿਹੜਾ ਇਕੱਠਾ ਕਰੂਗਾ, ਛੱਡ ਆਪਾਂ ਨਹੀਂ ਕਰਦੇ ਹੈਗੇ, ਹਨਾ। ਸੋ ਆਪਾਂ ਤੁਹਾਨੂੰ ਉਹੀ ਚੀਜ਼ਾਂ ਦੱਸਦੇ ਹੁੰਦੇ ਆ ਜਿਹੜੀਆਂ ਸੌਖੀਆਂ ਤੁਹਾਡੇ ਘਰਾਂ ਦੇ ਵਿੱਚ ਮਿਲ ਜਾਂਦੀਆਂ ਨੇ, ਠੀਕ ਹੈ। ਤੇ ਆਹ ਦਸ ਰੁਪਏ ਦੀ ਚੀਜ਼ ਹੈ, ਦਸ ਰੁਪਏ ਦੀ ਵੀ ਨਹੀਂ ਮੰਗਵਾਉਣ ਦੀ ਲੋੜ ਹੈਗੀ, ਪੰਜ ਰੁਪਏ ਦੀ ਵਾਧੂ ਆ ਤੁਹਾਨੂੰ। ਤੇ ਮੈਂ ਲਿਆ ਹੈਗਾ ਜੀ ਇਹ ਚੌਲਾਂ ਦਾ ਪਾਣੀ ਰੱਖ ਲਿਆ ਸੀਗਾ, ਕਿਉਂਕਿ ਮੈਂ ਬੋਇਲ ਕਰੇ ਸੀ। ਤੁਸੀਂ ਬੋਇਲ ਕਰਨੇ ਆ ਤਾਂ ਕਰ ਲਿਓ, ਨਹੀਂ ਫਿਰ ਤੁਸੀਂ ਗੁਲਾਬ ਜਲ ਵੀ ਲੈ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਚੌਲ ਥੋੜ੍ਹੇ ਜਿਹੇ ਉਬਾਲ ਲਓਗੇ ਤਾਂ ਬਹੁਤ ਅੱਛੀ ਗੱਲ ਹੈ। ਮੈਂ ਇਹ ਚੌਲ ਉਬਾਲੇ ਸੀਗੇ, ਮੈਨੂੰ ਤਾਂ ਚਾਹੀਦਾ ਸੀਗਾ, ਮੈਂ ਉਸ ਕਰਕੇ ਉਬਾਲੇ ਸੀਗੇ। ਤੇ ਲਓ ਸਿੱਧਾ ਹੀ ਇਸ ਤਰ੍ਹਾਂ ਆਪਾਂ ਆਪਦੇ ਫੇਸ ਦੇ ਉੱਪਰ ਇਹਨੂੰ ਲਾ ਲੈਣਾ। ਇੰਨੀ ਠੰਡਕ ਦੇਊਗੀ। ਗਰਮੀਆਂ ਦੇ ਵਿੱਚ ਜੇ ਆਪਣੇ ਪਿੱਤ ਵਗੈਰਾ ਨਿਕਲ ਆਉਂਦੀ ਹੈ ਤਾਂ ਆਪਾਂ ਲਾ ਲੈਂਦੇ ਹਾਂ ਨਾ, ਬੱਚਿਆਂ ਦੀ, ਛੋਟੇ ਬੱਚਿਆਂ ਦੀ ਢੂਹੀ ਦੇ ਵਿੱਚ ਲਾ ਦਿੰਦੇ ਹਾਂ। ਹੁਣ ਆਪਣੇ ਤਾਂ ਪਿੱਤ ਪੁੱਤ ਨਿਕਲਣੋਂ ਹੀ ਹਟ ਗਈ। ਪਿੱਤ ਕਾਹਦੀ ਨਿਕਲਣੀ ਸੀ ਜੀ, ਗਰਮੀਆਂ 'ਚ ਕੋਈ ਬਾਹਰ ਨਹੀਂ ਨਿਕਲਦਾ, ਏਸੀਆਂ 'ਚ ਬੈਠੇ ਰਹਿੰਦੇ ਹਾਂ। ਤੇ ਅੱਗੇ ਦੇਖਦੇ ਛੋਟੇ ਹੁੰਦੇ ਸੀ ਜਦੋਂ ਬਹੁਤ ਪਿੱਤ ਨਿਕਲਦੀ ਸੀ, ਸਾਰੀ ਢੂਹੀ ਭਰ ਜਾਣੀ ਪਿੱਤ ਦੇ ਨਾਲ, ਹਨਾ। ਤੇ ਮਾਵਾਂ ਨੇ ਫਿਰ ਗਾਚੀ ਘਸਾ ਦੇਣੀ। ਤੇ ਮੈਨੂੰ ਵੀ ਯਾਦ ਆ ਜਦੋਂ ਉਹਦੇ ਛੋਟਾ ਜਿਹਾ ਹੁੰਦਾ ਸੀ, ਕਿਉਂਕਿ ਛੋਟੇ ਬੱਚੇ ਬਾਹਰ ਖੇਡਦੇ ਆ, ਪਸੀਨਾ ਆਉਂਦਾ, ਤੇ ਸਾਉਣ ਭਾਦੋਂ ਜੀ 'ਚ ਨਾ ਫਿਰ ਪਿੱਤ ਬਹੁਤ ਨਿਕਲਦੀ ਹੈ। ਛੋਟਾ ਹੁੰਦਾ ਸੀ ਨਾ, ਮੈਨੂੰ ਯਾਦ ਆ ਕਿ ਇਹਦੇ ਪਿੱਤ ਨਿਕਲੇ ਆਉਣੀ ਤੇ ਮੈਂ ਪੂਰੀ ਗਾਚੀ ਘਸਾ ਦੇਣੀ ਇਹਦੇ, ਜਾਂ ਆਦੇਸ਼ ਦੇ ਪਾਪਾ ਨੇ ਲੈ ਕੇ ਬੈਠ ਜਾਣਾ, ਇਹਦੀ ਸਾਰੇ ਪਿੱਠ ਤੇ ਨਾ ਗਾਚੀ ਘਸਾ ਦਿੰਦੇ ਵੀ ਚੱਲ ਹੁਣ ਸੁੱਕ ਜੂਗੀ, ਇਹਨੂੰ ਫਿਰਦਾ ਰਹਿ ਲੈ ਕੇ ਤੂੰ, ਐਂ ਬਾਅਦ ਚ ਨਵਾਵਾਂਗੇ ਤੈਨੂੰ। ਤੇ ਲਓ ਜੀ, ਸਭ ਤੋਂ ਸੌਖਾ ਕੰਮ ਹੈ ਇਹ ਤੇ ਸਭ ਤੋਂ ਵਧੀਆ ਰਿਜ਼ਲਟ ਦੇਊਗਾ। ਲਓ ਜਦੋਂ ਇੱਕ ਲੇਅਰ ਲਾ ਲਈ ਨਾ, ਫਿਰ ਇਹਨੂੰ ਤੁਸੀਂ ਸੁੱਕਣ ਦਿਓ। ਜਦੋਂ ਸੁੱਕ ਗਈ, ਥੋੜ੍ਹੀ ਜਿਹੀ ਸੁੱਕ ਗਈ, ਬਹੁਤ ਜ਼ਿਆਦਾ ਨਹੀਂ ਸੁਕਾਉਣੀ ਹੈਗੀ, ਇਹ ਨਾ ਹੋਵੇ ਕਿ ਬਿਲਕੁਲ ਹੀ ਆਕੜ ਜੇ, ਆਕੜਨ ਨਹੀਂ ਦੇਣੀ। ਉਸ ਤੋਂ ਬਾਅਦ ਤੁਸੀਂ ਐਂ ਲਾ ਲਓ ਵੀ ਪੰਜਾਹ ਪਰਸੈਂਟ ਜਦੋਂ ਸੁੱਕ ਜੂਗੀ, ਉਸ ਤੋਂ ਬਾਅਦ ਇੱਕ ਲੇਅਰ ਇਹਦੀ ਹੋਰ ਲਾ ਲਿਓ ਤੇ ਥੋੜ੍ਹੀ ਜਿਹੀ ਮੋਟੀ ਲੇਅਰ ਹੋ ਜੂਗੀ। ਤੇ ਫਿਰ ਉਹਨੂੰ ਚੰਗੀ ਤਰ੍ਹਾਂ ਸੁਕਾ ਕੇ ਫਿਰ ਹੱਥ ਗਿੱਲੇ ਕਰਕੇ ਜਾਂ ਉੱਪਰ ਫੇਸ ਦੇ ਪਾਣੀ ਪਾ ਕੇ ਤੇ ਇਹਨੂੰ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਮਸਾਜ ਕਰ ਲੈਣੀ ਹੈ, ਠੀਕ ਹੈ। ਚਿਹਰੇ ਦੀ ਰੰਗਤ ਦੇਖਿਓ ਕਿਵੇਂ ਬਦਲਦੀ ਹੈ ਫਿਰ। ਤੇ ਲਓ ਜੀ, ਹੁਣ ਮੈਂ ਫਿਲਹਾਲ ਇਹਨੂੰ ਇਦਾਂ ਹੀ ਰੱਖਦੀ ਹਾਂ, ਵਿੱਚ ਹੀ ਰੱਖ ਦਿੰਦੀ ਹਾਂ ਇਹਦੇ ਪਾਣੀ ਦੇ, ਤੇ ਜਦੋਂ ਆਪਣਾ ਥੋੜ੍ਹਾ ਜਿਹਾ ਸੁੱਕ ਜੂਗਾ ਉਸ ਤੋਂ ਬਾਅਦ ਆਪਾਂ ਇਹਨੂੰ ਫੇਰ ਯੂਜ਼ ਕਰਾਂਗੇ, ਠੀਕ ਹੈ ਜੀ। ਤੇ ਇਹਨਾਂ ਚੀਜ਼ਾਂ ਦਾ ਜੀ ਬਹੁਤ ਫਰਕ ਪੈਂਦਾ। ਇੱਕ ਨਾ ਮੈਂ ਤੁਹਾਨੂੰ, ਚਲੋ ਜਿੰਨੀ ਦੇਰ 'ਚ ਸੁੱਕਦੀ ਹੈ ਮੈਂ ਤੁਹਾਡੇ ਨਾਲ ਇੱਕ ਗੱਲ ਕਰਦੀ ਹਾਂ। ਇੱਕ ਦਿਨ ਨਾ ਆਪਾਂ ਸਮਰ ਕਰੀਮ ਬਣਾਈ ਸੀਗੀ, ਤੇ ਉਹ ਜਿਹੜੀ ਸਮਰ ਕਰੀਮ ਬਣਾਈ ਸੀ ਉਹ ਆਪਾਂ ਐਲੋਵੇਰਾ ਤੇ ਨਾਰੀਅਲ ਦਾ ਤੇਲ ਥੋੜ੍ਹਾ ਜਿਹਾ ਪਾਇਆ ਸੀਗਾ, ਤੇ ਮਲੱਠੀ ਸੀ ਜਿਹੜੀ ਉਹ ਮੈਂ ਘਰੇ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਕੇ ਤੇ ਉਹਨੂੰ ਨਾ ਚਾਹ ਪੋਣੀ ਨਾਲ ਇੱਦਾਂ ਸਟੀਲ ਦੀ ਚਾਹ ਪੋਣੀ ਨਾਲ ਛਾਣਿਆ ਸੀ। ਤੇ ਮੈਂ ਤੁਹਾਨੂੰ ਦੱਸਿਆ ਵੀ ਸੀਗਾ ਕਿ ਦਰਦਰੀ ਰਹਿ ਗਈ, ਵੀ ਜੇ ਆਪਾਂ ਸਮਰ ਕਰੀਮ ਬਣਾਉਣੀ ਆ ਤਾਂ ਪਾਊਡਰ ਆਪਾਂ ਨੂੰ ਰੈਡੀਮੇਡ ਲਿਆਉਣਾ ਪਊਗਾ। ਉਹ ਮੈਂ ਤਾਂ ਬਣਾ ਲਈ ਜੀ, ਬਣਾ ਕੇ ਜਦੋਂ ਮੈਂ ਉਹਨੂੰ ਯੂਜ਼ ਕੀਤਾ ਤੇ ਉਹ ਸਕਰਬ ਦਾ ਕੰਮ ਕਰਦੀ ਹੈ ਜੀ, ਇੰਨਾ ਕੁ ਵਧੀਆ ਇਫੈਕਟ ਦਿੰਦੀ ਹੈ ਜੀ ਉਹ, ਪੁੱਛੋ ਹੀ ਨਾ। ਅੱਜ ਵੀ ਮੈਂ ਸਵੇਰੇ ਯੂਜ਼ ਕਰੀ ਹੱਥਾਂ ਤੇ ਵੀ ਔਰ ਫੇਸ ਤੇ ਵੀ, ਔਰ ਪਤਾ ਲੱਗਦਾ ਕਿ ਕੁਛ ਲਾਇਆ ਹੈਗਾ।
ਤੇ ਤੁਸੀਂ ਉਹ ਚੀਜ਼ ਬਣਾ ਲਓ। ਬਣਾ ਕੇ ਜਦੋਂ ਤੁਸੀਂ ਉਹਨੂੰ ਕਦੇ ਕਦੇ ਯੂਜ਼ ਕਰੋਗੇ ਨਾ, ਤੀਜੇ ਕੁ ਦਿਨ ਨਹਾਉਣ ਤੋਂ ਪਹਿਲਾਂ ਮੈਂ ਤਾਂ ਕਰ ਲੈਂਦੀ ਹੁੰਦੀ ਹਾਂ, ਚੰਗੀ ਤਰ੍ਹਾਂ ਲਾ ਕੇ ਇੱਦਾਂ ਇੱਦਾਂ ਕਰਕੇ ਤੁਹਾਡੇ ਫੇਸ ਤੇ ਜਿਹੜੀ ਲੂਈ ਹੈ ਇਹ ਵੀ ਉਤਰ ਜਾਂਦੀ ਹੈ ਉਹਦੇ ਨਾਲ। ਤੇ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਚੰਗੀ ਤਰ੍ਹਾਂ ਉਹਨੂੰ ਇੱਦਾਂ ਕਰ ਲਓਗੇ, ਰਗੜ ਲਓਗੇ, ਫੇਸ ਦੇ ਉੱਪਰ ਮਲ ਲਓਗੇ ਹੱਥ ਨਾਲ, ਤੇ ਫਿਰ ਦੁਬਾਰਾ ਫਿਰ ਲੇਅਰ ਇੱਕ ਲਾ ਕੇ ਉਹਨੂੰ ਉੱਦਾਂ ਹੀ ਛੱਡ ਦਿਓ। ਦਸਾਂ ਕੁ ਮਿੰਟਾਂ ਬਾਅਦ ਫੇਸ ਧੋਵੋਗੇ, ਮਲਦੇ ਮਲਦੇ ਫੇਸ ਨੂੰ ਧੋ ਲਿਓ ਤੁਸੀਂ, ਇੰਨਾ ਅਸਰ ਦਿਖਾਉਂਦੀ ਹੈ ਜੀ ਔਰ ਇਨਸਟੈਂਟ ਇਫੈਕਟ ਦਿੰਦੀ ਹੈ, ਨਾਲ ਦੀ ਨਾਲ ਉਸੇ ਦਿਨ ਤੁਹਾਨੂੰ ਇਫੈਕਟ ਪਤਾ ਲੱਗੂਗਾ। ਜ਼ਰੂਰ ਬਣਾ ਕੇ ਰੱਖਿਓ ਤੁਸੀਂ ਉਹ, ਉਹਨੂੰ ਇੱਕ ਡੱਬੀ 'ਚ ਪਾ ਕੇ ਰੱਖ ਲਿਓ, ਉਹ ਇੱਕ ਸਕਰੱਬ ਦਾ ਕੰਮ ਕਰਦੀ ਹੈ, ਤੇ ਫਰਿੱਜ 'ਚ ਰੱਖ ਦਿਓ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈਗੀ ਆ ਉਹ। ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਬਹੁਤ ਇਫੈਕਟਿਵ ਨੇ। ਤੇ ਇੱਕ ਆਪਾਂ ਅੱਜ ਪਾਇਆ ਸੀਗਾ ਨਵਾਂ ਸੂਟ, ਤੁਸੀਂ ਦੇਖਿਆ ਨਹੀਂ ਹੈਗਾ ਨਵਾਂ ਸੂਟ ਮੇਰਾ ਕਿੱਦਾਂ ਦਾ ਲੱਗਿਆ? ਔਰਗੈਂਜ਼ਾ ਦਾ ਦੁਪੱਟਾ ਔਰ ਔਰਗੈਂਜ਼ਾ ਦਾ ਸੂਟ, ਤੇ ਪੂਰਾ ਦਿਨ ਆਪਣਾ ਦੁਪੱਟਾ ਜਿਹੜਾ ਉਹ ਇਸ ਤਰ੍ਹਾਂ ਹੀ ਟਿਕਿਆ ਰਿਹਾ, ਨਹੀਂ ਤਾਂ ਔਰਗੈਂਜ਼ਾ ਦੇ ਸੂਟ ਦੇ ਉੱਪਰ ਔਰਗੈਂਜ਼ਾ ਦਾ ਦੁਪੱਟਾ ਖੜ੍ਹ ਜੇ ਤਾਂ ਹੋ ਹੀ ਨਹੀਂ ਸਕਦਾ। ਤੇ ਆਪਾਂ ਇੱਕ ਇੱਕ ਪਿੰਨ ਉਧਰ ਲਾਇਆ, ਇੱਕ ਉਧਰ ਲਾਇਆ, ਤੇ ਦੁਪੱਟਾ ਜਿਹੜਾ ਈਜ਼ੀਲੀ ਖੜਾ ਔਰ ਕਿਸੇ ਨੂੰ ਸਮਝ ਵੀ ਨਹੀਂ ਆਉਂਦੀ ਹੈਗੀ ਕਿ ਦੁਪੱਟੇ ਦੇ ਉੱਪਰ ਕਿਤੇ ਪਿੰਨ ਲੱਗਿਆ ਹੋਇਆ, ਠੀਕ ਹੈ ਜੀ। ਸੋ ਇਸ ਤਰ੍ਹਾਂ ਮੇਰੀਆਂ ਭੈਣਾਂ ਨੇ ਜਿਹੜੀਆਂ ਆਪਣੇ ਸੂਟ ਵੀਅਰ ਕਰ ਲਿਆ ਕਰੋ ਤੁਸੀਂ, ਔਰਗੈਂਜ਼ਾ ਦੇ ਦੁਪੱਟਿਆਂ ਤੋਂ ਡਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ, ਪੰਜਾਹ ਪਰਸੈਂਟ ਤੱਕ ਆਪਣਾ ਸੁੱਕ ਗਿਆ ਫੇਸ, ਵਾਈਟ ਵਾਈਟ ਤੁਹਾਨੂੰ ਦਿਖ ਵੀ ਰਿਹਾ ਹੋਣਾ ਸੁੱਕਿਆ ਹੋਇਆ। ਤੇ ਹੁਣ ਆਪਾਂ ਇਹਦੇ ਉੱਪਰ ਇੱਕ ਲੇਅਰ ਹੈ ਜਿਹੜੀ ਹੋਰ ਲਾਉਣੇ ਆ, ਕਿਉਂਕਿ ਚਾਵਲਾਂ ਦਾ ਪਾਣੀ ਵੀ ਬਹੁਤ ਵਧੀਆ ਇਫੈਕਟ ਦਿੰਦਾ ਹੈ ਤੇ ਗਾਚੀ ਨੇ ਵੀ ਦੇਣਾ ਹੈ। ਤੇ ਜੇ ਤੁਹਾਡੇ ਕੋਲ ਚਾਵਲਾਂ ਦਾ ਪਾਣੀ ਨਾ ਹੋਵੇ, ਮਤਲਬ ਉਬਾਲੇ ਨਾ ਹੋਣ, ਤੇ ਤੁਸੀਂ ਘੋਲ ਨਾ ਕਰਿਓ ਕਿ ਅਸੀਂ ਚਾਵਲਾਂ ਕਿੱਥੇ ਉਬਾਲਾਂਗੇ, ਹਨਾ। ਤੇ ਫਿਰ ਤੁਸੀਂ ਗੁਲਾਬ ਜਲ ਗੁਲਾਬ ਜਲ ਦੇ ਨਾਲ ਹੀ ਤੁਸੀਂ ਇਹਨੂੰ ਭਿਉਂ ਕੇ ਨਾ ਵਿੱਚ ਗਾਚੀ ਨੂੰ ਗੁਲਾਬ ਜਲ ਦੇ ਵਿੱਚ ਉਹ ਯੂਜ਼ ਕਰ ਲਿਓ, ਠੀਕ ਹੈ। ਲਓ ਜੀ, ਚੰਗੀ ਤਰ੍ਹਾਂ ਲਾ ਲਾਂਗੇ। ਤੇ ਹੁਣ ਇਹਨੂੰ ਆਪਾਂ ਜਿੰਨੀ ਦੇਰ ਇਹ ਅੱਸੀ ਪਰਸੈਂਟ ਤੱਕ ਸੁੱਕ ਨਹੀਂ ਜਾਂਦੀ, ਉਦੋਂ ਓਨਾ ਚਿਰ ਆਪਾਂ ਇਹਨੂੰ ਧੋਂਦੇ ਨਹੀਂ ਆ ਫੇਸ ਨੂੰ, ਠੀਕ ਹੈ। ਤੁਹਾਨੂੰ ਦੱਸਣ ਦੇ ਚੱਕਰ 'ਚ ਮੈਂ ਤਾਂ ਆਪਦਾ ਚਿਹਰਾ ਜ਼ਰੂਰ ਚਮਕਾ ਲਿਆ, ਪਰ ਮੈਂ ਨਾ ਇੱਕ ਗੱਲ ਦੇਖੀ ਹੈ, ਭੈਣਾਂ ਦੇ ਬੜੇ ਕਮੈਂਟ ਤੇ ਮੈਸੇਜ ਆਉਂਦੇ ਨੇ ਜੀ WhatsApp ਤੇ ਕਿ ਅਸੀਂ ਬਣਾ ਰਹੇ ਹਾਂ ਜੀ ਆਹ ਚੀਜ਼ ਇਹਦੀ ਥਾਂ ਤੇ। ਕਈਆਂ ਭੈਣਾਂ ਨੇ ਪੁੱਛਿਆ ਸੀਗਾ ਕਿ ਜਿਹੜਾ ਆਪਾਂ ਮਲੱਠੀ ਦੇ ਵਿੱਚ ਪਾ ਕੇ ਸੀਰਮ ਬਣਾਇਆ ਸੀ ਨਾ ਫੇਸ ਵਾਸਤੇ, ਵੀ ਅਸੀਂ ਜੈਤੂਨ ਦੇ ਤੇਲ ਦੀ ਥਾਂ ਤੇ ਕੋਈ ਹੋਰ ਪੁੱਛਿਆ ਸੀ ਉਹਨਾਂ ਨੇ, ਕੋਈ ਤੇਲ, ਬਦਾਮ ਦਾ ਤੇਲ ਸ਼ਾਇਦ ਪੁੱਛਿਆ ਸੀ ਵੀ ਇਹ ਯੂਜ਼ ਕਰ ਲਈਏ, ਤੇ ਤੁਸੀਂ ਉਹ ਯੂਜ਼ ਕਰ ਸਕਦੇ ਹੋ ਜੀ। ਤੇ ਕਿਸੇ ਭੈਣ ਨੇ ਵੀ ਕਿਹਾ ਸੀਗਾ ਕਿ ਇਹਦੇ ਵਿੱਚ ਅਸੀਂ ਫਟਕੜੀ ਪਾ ਲਈਏ। ਫਟਕੜੀ ਦਾ ਪਾਊਡਰ ਬਿਲਕੁਲ ਨਾ ਪਾਇਓ ਜੀ, ਫਟਕੜੀ ਦਾ ਪਾਊਡਰ ਮੈਂ ਬਿਲਕੁਲ ਨਹੀਂ ਦੱਸਿਆ ਹੈਗਾ। ਤੇ ਤੁਸੀਂ ਤੇਲ ਯੂਜ਼ ਕਰ ਸਕਦੇ ਹੋ, ਉਹਦੀ ਥਾਂ ਤੇ ਕੋਈ ਹੋਰ ਤੇਲ ਯੂਜ਼ ਕਰ ਸਕਦੇ ਹੋ, ਠੀਕ ਹੈ, ਜਿਹੜਾ ਤੁਹਾਨੂੰ ਈਜ਼ੀਲੀ ਮਿਲ ਜੇ। ਕਈ ਵਾਰੀ ਘਰੇ ਕੋਈ ਹੋਰ ਪਿਆ ਹੁੰਦਾ, ਜੈਤੂਨ ਦਾ ਤੇਲ ਨਹੀਂ ਹੁੰਦਾ, ਤੇ ਉਹ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਆਪਣਾ ਇਹ ਹੋ ਗਿਆ ਡਨ। ਹੁਣ ਇਹ ਸੁੱਕ ਜੂਗਾ, ਜਦੋਂ ਸੁੱਕੂਗਾ ਫਿਰ ਆਪਾਂ ਹੱਥ ਗਿੱਲੇ ਕਰਕੇ ਇਹਨੂੰ ਹੌਲੀ ਹੌਲੀ ਮਲ ਮਲ ਕੇ ਉਤਾਰ ਦਾਂਗੇ। ਤੇ ਇੰਨੀ ਕੁ ਠੰਡਕ ਦਿੰਦੀ ਹੈ ਗਰਮੀ ਦੇ ਵਿੱਚ ਇਹ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈਗਾ ਗਾਚੀ ਤਾਂ ਠੰਡਕ ਹੀ ਦਿੰਦੀ ਹੈ। ਹੁਣ ਇਹਨੂੰ ਮੈਂ ਇਸ ਤਰ੍ਹਾਂ ਸਾਈਡ ਤੇ ਰੱਖਦੀ ਹਾਂ, ਇਹ ਸੁੱਕ ਜੂਗੀ, ਸੁੱਕ ਜੂਗੀ ਤਾਂ ਮੈਂ ਫਿਰ ਉਹਦੇ ਵਿੱਚ ਫਿਰ ਪਾ ਦੂੰਗੀ ਇਹਨੂੰ, ਠੀਕ ਹੈ ਜੀ। ਤੇ ਫਿਰ ਮੈਂ ਹੁਣ ਦੁਬਾਰਾ ਤੋਂ ਤੁਹਾਨੂੰ ਫੇਰ ਮਿਲੂੰਗੀ, ਆਪਣਾ ਫੇਸ ਹੈ ਜਿਹੜਾ ਜਦੋਂ ਵਾਸ਼ ਕਰ ਲੂੰਗੀ ਉਸ ਤੋਂ ਬਾਅਦ ਤੁਹਾਨੂੰ ਫੇਰ ਮਿਲੂੰਗੀ। ਤੇ ਇੱਕ ਦੋ ਕੁਐਸਚਨ ਹੋਰ ਸੀਗੇ ਭੈਣਾਂ ਦੇ, ਮੈਂ ਨਾਲ ਦੀ ਨਾਲ ਦੱਸਦੀ ਜਾਵਾਂ। ਇੱਕ ਤਾਂ ਮੇਰੇ ਫੋਨ ਦੇ ਵਿੱਚ ਸੀ, ਜਿਨ੍ਹਾਂ ਨੇ ਨਾਮ ਕਿਹਾ ਸੀ ਸਾਡੇ ਨਾਮ ਬੋਲਿਓ, ਤੇ ਇੱਕ ਨਾ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਮੈਂ ਇੱਕ ਵਲੌਗ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਮੇਰਾ ਕੋਲੇਸਟ੍ਰੋਲ ਹੈ ਜਿਹੜਾ ਉਹ ਥੋੜਾ ਜਿਹਾ ਹਾਈ ਆਇਆ, ਇਸ ਕਰਕੇ ਆਪਾਂ ਇੱਕ ਨੁਸਖਾ ਬੀਬੀ ਨੇ ਰੈਡੀ ਕੀਤਾ ਜਿਹੜਾ ਮੈਂ ਯੂਜ਼ ਕਰ ਰਹੀ ਹਾਂ। ਤੇ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਜਲਦੀ ਦੱਸ ਦਿਓ। ਇੱਕ ਭੈਣ ਨੇ ਤਾਂ ਅੱਜ ਕਹਿ ਹੀ ਦਿੱਤਾ ਮੈਨੂੰ, ਕਹਿੰਦੇ ਜੀ ਮੈਂ ਇਕੱਲੀ ਰਹਿੰਦੀ ਹਾਂ, ਵੀ ਮੈਨੂੰ ਤੁਸੀਂ ਦੱਸ ਹੀ ਦਿਓ, ਮੈਂ ਤਾਂ ਬਣਾ ਹੀ ਲਊ, ਮੈਂ ਵੇਟ ਨਹੀਂ ਕਰਦੀ ਹੈਗੀ। ਮੈਂ ਕਿਹਾ ਵੀ ਵੇਟ ਕਰ ਲਓ, ਵੀਹ ਪੱਚੀ ਦਿਨ ਹੋਰ ਵੇਟ ਕਰੋ, ਦੋ ਦਿਨ ਹੋ ਗਏ ਮੈਨੂੰ ਲੈਂਦੀ ਨੂੰ, ਤੇ ਉਸ ਤੋਂ ਬਾਅਦ ਆਪਾਂ ਟੈਸਟ ਕਰਾਵਾਂਗੇ ਤੇ ਤੁਹਾਡੇ ਨਾਲ ਰਿਪੋਰਟ ਜ਼ਰੂਰ ਮੈਂ ਸ਼ੇਅਰ ਕਰੂੰਗੀ ਮੈਨੂੰ ਫਰਕ ਪਿਆ ਕਿ ਨਹੀਂ ਪਿਆ। ਅਗਰ ਨਹੀਂ ਪਿਆ ਹੋਊਗਾ ਮੈਂ ਤੁਹਾਨੂੰ ਤਾਂ ਵੀ ਦੱਸ ਦੂੰਗੀ, ਪਿਆ ਹੋਊਗਾ ਮੈਂ ਤੁਹਾਨੂੰ ਤਾਂ ਵੀ ਦੱਸ ਦੂੰਗੀ, ਠੀਕ ਹੈ। ਪਰ ਉਹ ਭੈਣ ਕਹਿੰਦੇ ਕੋਈ ਗੱਲ ਨਹੀਂ, ਮੈਂ ਬਣਾ ਹੀ ਲਊਂਗੀ ਤੇ ਤੁਸੀਂ ਮੈਨੂੰ ਦੱਸ ਦਿਓ। ਚਲੋ ਮੈਂ ਉਹਨਾਂ ਨਾਲ ਉਹ ਸ਼ੇਅਰ ਕਰਤਾ ਸੀਗਾ ਤੇ ਤੁਸੀਂ ਥੋੜੀ ਜਿਹੀ ਵੇਟ ਕਰ ਲਓਗੇ ਤਾਂ ਵਧੀਆ ਗੱਲ ਹੈ, ਕਿਉਂਕਿ ਮੱਥਾ ਵੀ ਮਾਰੋਗੇ ਨੁਸਖੇ ਤੇ, ਥੋੜਾ ਮੱਥਾ ਵੀ ਵੱਜਦਾ, ਸਮਾਨ ਵੀ ਲੈ ਕੇ ਆਉਂਗੇ ਤੇ ਫਿਰ ਜੇ ਫਰਕ ਹੀ ਨਾ ਪਿਆ ਫਿਰ ਫਾਇਦਾ ਨਹੀਂ ਹੈ ਕੋਈ। ਤੇ ਦੂਸਰੀ ਉਸੇ ਭੈਣ ਨੇ ਕਿਹਾ ਸੀਗਾ ਕਿ ਜਿਹੜਾ ਸ਼ਹਿਦ ਪਾਇਆ ਤੁਸੀਂ ਨੁਸਖੇ ਦੇ ਵਿੱਚ, ਵੀ ਡਾਇਬਟਿਕ ਜਿਹੜੇ ਪੇਸ਼ੈਂਟ ਹੈਗੇ ਆ, ਜਿਨ੍ਹਾਂ ਨੂੰ ਸ਼ੂਗਰ ਹੈਗਾ, ਵੀ ਉਹ ਸ਼ਹਿਦ ਲੈ ਸਕਦੇ ਹੋ। ਬਿਲਕੁਲ ਲੈ ਸਕਦੇ ਨੇ ਜੀ, ਸ਼ਹਿਦ ਤੁਸੀਂ ਉਹਦੇ ਵਿੱਚ ਜ਼ਰੂਰ ਯੂਜ਼ ਕਰ ਸਕਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਆ। ਸੋ ਵੇਟ ਕਰ ਲਓ ਥੋੜੀ ਜੀ, ਮੈਨੂੰ ਯੂਜ਼ ਕਰ ਲੈਣ ਦਿਓ ਕਿਉਂਕਿ। ਤੇ ਅੱਜ ਇੱਕ ਨਵਜੀਤ ਭੈਣ ਨੇ ਅੰਮ੍ਰਿਤਸਰ ਤੋਂ, ਆਪਣੇ ਪੱਕੇ ਕਸਟਮਰ ਨੇ ਉਹ ਭੈਣ, ਹੁਣ ਕਸਟਮਰ ਨਹੀਂ ਉਹ ਤਾਂ ਮੇਰੀ ਭੈਣ ਹੀ ਆ ਨਾ, ਤੇ ਉਹਨਾਂ ਨੇ ਵੀ ਅੱਜ ਮੈਨੂੰ ਮੈਸੇਜ ਕੀਤਾ। ਉਹ ਕਹਿੰਦੇ ਵੈਸੇ ਮੈਂ ਬਾਅਦ ਚ ਫੋਨ ਕਰੂੰਗੀ, ਤੇ ਉਹਨਾਂ ਨੇ ਮੈਨੂੰ ਕਾਫੀ ਲੰਬਾ ਸਾਰਾ WhatsApp ਤੇ ਮੈਸੇਜ ਪਾਇਆ ਸੀਗਾ। ਕਹਿੰਦੇ ਵੀ ਮਤਲਬ ਲੱਡੂ ਵਗੈਰਾ ਜਿਹੜੇ ਹੈਗੇ ਆ ਤੁਸੀਂ ਖਾਂਦੇ ਹੋ ਤੇ ਤੁਸੀਂ ਮਤਲਬ ਕਿ ਕਈ ਵਾਰੀ ਆਪਾਂ ਜਿਹੜੇ ਲੱਡੂ ਬਣਵਾ ਲੈਂਦੇ ਆ, ਜਿਵੇਂ ਉਹ ਕਹਿ ਰਹੇ ਸੀਗੇ ਕਿ ਆਪਾਂ ਬਣਵਾ ਵੀ ਲੈਂਦੇ ਆ, ਵਿਆਹਾਂ ਸ਼ਾਦੀਆਂ 'ਚ ਕਹਿ ਦਿੰਦੇ ਆ ਕਿ ਬਣਾ ਕੇ ਦੇ ਜੋ ਹਲਵਾਈ ਨੂੰ, ਫਿਰ ਉਹ ਤੇਲ ਤੂਲ ਕਈ ਵਾਰੀ ਘੀ ਤੇਲ ਮਾੜਾ ਵਰਤਿਆ ਜਾਂਦਾ, ਵੀ ਉਹ ਤੁਸੀਂ ਨਾ ਖਾਇਆ ਕਰੋ, ਤੁਸੀਂ ਕਿਸੇ ਅੱਛੀ ਜਗ੍ਹਾ ਤੋਂ, ਅੱਛੀ ਸ਼ਾਪ ਤੋਂ ਜਾਂ ਲੈ ਆਇਆ ਕਰੋ, ਹਨਾ। ਨਵਜੀਤ ਭੈਣ ਜੀ thank you, ਤੁਸੀਂ ਸਾਰੀਆਂ ਭੈਣਾਂ ਮੇਰਾ ਇੰਨਾ ਫਿਕਰ ਕਰਦੇ ਹੋ। ਤੇ ਮੈਂ ਨਾ ਅੱਜ ਤੋਂ ਹੀ ਸਟਾਰਟ ਕਰਤੀ ਹੈਗੀ ਆ ਆਪਣੀ ਜਿਹੜੀ ਲੱਡੂ ਵਗੈਰਾ ਖਾਣ ਦੀ, ਉਹ ਉਹਦੇ ਤੇ ਸਟਾਪ ਲਾਤਾ, ਠੀਕ ਹੈ। ਡਾਈਟ ਦੇ ਵਿੱਚ ਉਹ ਆਪਾਂ ਕੱਟਤਾ ਹੁਣ, ਕਿਉਂਕਿ ਹੁਣ ਗਰਮੀ ਆ ਗਈ। ਉਹ ਨਾ ਸਰਦੀਆਂ ਦੇ ਵਿੱਚ ਵਿਆਹ ਸ਼ਾਦੀਆਂ ਜ਼ਿਆਦਾ ਆਉਂਦੇ ਨੇ, ਉਦੋਂ ਦੇਸੀ ਮਠਿਆਈ ਬਹੁਤ ਆਉਂਦੀ ਸੀ, ਉਦੋਂ ਖਾਂਦੀ ਸੀ। ਤੇ ਹੁਣ ਮੈਂ ਮਠਿਆਈ ਨਹੀਂ ਖਾ ਰਹੀ ਕਿਉਂਕਿ ਹੁਣ ਮੌਸਮ ਬਦਲ ਗਿਆ। ਜਦੋਂ ਮੌਸਮ ਬਦਲ ਜਾਂਦਾ ਉਦੋਂ ਫਿਰ ਇਹਨਾਂ ਚੀਜ਼ਾਂ ਨੂੰ ਜੀ ਨਹੀਂ ਕਰਦਾ, ਹੁਣ ਨਹੀਂ ਦਿਲ ਕਰਦਾ ਹੈਗਾ ਉਹਨਾਂ ਚੀਜ਼ਾਂ ਨੂੰ, ਹੁਣ ਮੈਂ ਖਾਂਦੀ ਨਹੀਂ ਆ। ਹੁਣ ਆਪਾਂ ਸਿੰਪਲ ਘਰ ਦੀ ਰੋਟੀ ਸਬਜ਼ੀ ਜੋ ਖਾਂਦੇ ਆ, ਜੋ ਆਪਣੇ ਘਰ 'ਚ ਬਣਦਾ ਹੈਗਾ ਉਹੀ ਖਾਂਦੇ ਆ, ਤਲਿਆ ਫਲਿਆ ਆਪਾਂ ਖਾਂਦੇ ਹੈ ਨਹੀਂ ਗੇ, ਉਹ ਤੁਹਾਨੂੰ ਪਤਾ ਹੀ ਆ, ਹਨਾ। ਤੇ ਚਲੋ ਹੁਣ ਵੇਟ ਕਰਦੇ ਆ, ਜੋ ਮੈਂ ਰੂਟੀਨ ਦੇ ਵਿੱਚ ਜਿਵੇਂ ਆਪਾਂ ਫੁਲਕਾ ਖਾਂਦੇ ਆ, ਸਾਰੀਆਂ ਭੈਣਾਂ ਜਿਵੇਂ ਖਾਂਦੀਆਂ ਨੇ ਉਵੇਂ ਮੈਂ ਖਾਂਦੀ ਆ ਜੀ। ਤੇ ਬਸ ਉਸ ਤੋਂ ਬਾਅਦ ਹੁਣ ਆਪਾਂ ਵੇਟ ਕਰਦੇ ਹਾਂ, ਕਿਉਂਕਿ ਮੈਡੀਸਨ ਤਾਂ ਮੈਂ ਲੈ ਨਹੀਂ ਰਹੀ ਹੈਗੀ, ਮੈਡੀਸਨ ਤਾਂ ਮੈਂ ਫੇਰ ਸੋਚੂੰਗੀ, ਵੈਸੇ ਤਾਂ ਮੈਨੂੰ ਲੱਗਦਾ ਜ਼ਰੂਰਤ ਨਹੀਂ ਪੈਣੀ, ਉਹ ਨੁਸਖਾ ਜਿਹੜਾ ਕਾਰਗਰ ਰਹੂਗਾ, ਮੈਨੂੰ ਪੂਰੀ ਉਮੀਦ ਹੈ ਹੰਡਰਡ ਪਰਸੈਂਟ। ਅਗਰ ਕਾਰਗਰ ਰਹਿੰਦਾ ਤਾਂ ਬਹੁਤ ਅੱਛੀ ਗੱਲ ਹੈ, ਤੇ ਫਿਰ ਮੇਰੀਆਂ ਬਹੁਤ ਸਾਰੀਆਂ ਭੈਣਾਂ ਠੀਕ ਹੋਈਆਂ, ਕਿਉਂਕਿ ਕੋਲੇਸਟ੍ਰੋਲ ਦੀ ਪ੍ਰੋਬਲਮ ਤਾਂ ਜੀ ਅੱਜ ਪਚਾਨਵੇਂ ਪਰਸੈਂਟ ਲੋਕਾਂ ਨੂੰ ਹੈਗੀ ਆ। ਤੇ ਨਹੀਂ ਤਾਂ ਫਿਰ ਆਪਾਂ ਉਸ ਤੋਂ ਬਾਅਦ ਕੋਈ ਆਪਣਾ ਡਾਈਟ ਪਲਾਨ ਚੇਂਜ ਕਰਾਂਗੇ, ਕੋਈ ਐਕਸਰਸਾਈਜ਼ ਸ਼ੁਰੂ ਕਰਾਂਗੇ, ਹਨਾ, ਫਿਰ ਆਪਾਂ ਨੂੰ ਦੇਖਣਾ ਪਊਗਾ। ਤੇ ਚਲੋ ਠੀਕ ਹੈ ਜੀ, ਹੁਣ ਮੈਂ ਵੇਟ ਕਰਦੀ ਹਾਂ, ਹੁਣ ਸੁੱਕਣਾ ਸ਼ੁਰੂ ਹੋ ਜਾਊਗਾ ਤੇ ਮੈਂ ਬੋਲੂੰਗੀ ਨਹੀਂ ਹੁਣ, ਹੁਣ ਮੇਰੀ ਬੋਲਣ ਤੇ ਆ ਜਿਹੜਾ ਉਹ ਪਾਬੰਦੀ ਲੱਗ ਜੂਗੀ, ਕਿਉਂਕਿ ਜਿਵੇਂ ਜਿਵੇਂ ਇਹ ਸੁੱਕਣ ਲੱਗ ਜੂਗਾ ਫਿਰ ਆਪਾਂ ਨੂੰ ਬੋਲਣਾ ਬੰਦ ਹੁੰਦਾ ਥੋੜਾ ਜਿਹਾ। ਚਲੋ ਠੀਕ ਹੈ ਜੀ, ਹੁਣ ਮੈਂ ਬਾਅਦ ਚ ਮਿਲਦੀ ਹਾਂ ਜਦੋਂ ਸੁੱਕ ਜੂਗਾ।
ਲਓ ਜੀ, ਬਿਲਕੁਲ ਸੁੱਕ ਗਿਆ ਹੁਣ ਫੇਸ ਆਪਣਾ। ਹੁਣ ਮੈਂ ਜ਼ਿਆਦਾ ਬੋਲ ਬਿਲਕੁਲ ਨਹੀਂ ਬੋਲ ਸਕਦੀ, ਥੋੜਾ ਥੋੜਾ ਗਿੱਲਾ ਰਹਿ ਗਿਆ, ਪਰ ਹੁਣ ਮੈਂ ਵਾਸ਼ ਕਰੂੰਗੀ, ਫਿਰ ਮਿਲਦੀ ਹਾਂ ਵਾਸ਼ ਕਰਕੇ। ਵਾਈਟ ਵਾਈਟ ਹੋ ਗਿਆ ਸਾਰਾ, ਸੁੱਕ ਗਈ, ਠੀਕ ਹੈ। ਲਓ ਜੀ, ਫੇਸ ਆਪਾਂ ਵਾਸ਼ ਕਰ ਲਿਆ ਤੇ ਬਹੁਤ ਵਧੀਆ ਲੱਗਦਾ ਹੈ, ਇੰਨਾ ਕੂਲਿੰਗ ਇਫੈਕਟ ਦਿੰਦਾ ਹੈ, ਇੰਨੀ ਠੰਡਕ ਦਿੰਦਾ ਹੈ ਤੇ ਔਰ ਮਜ਼ਾ ਹੀ ਆ ਗਿਆ ਬਹੁਤ। ਤੁਸੀਂ ਇਹ ਭਾਵੇਂ ਡੇਲੀ ਕਰ ਲਓ, ਕੋਈ ਸਾਈਡ ਇਫੈਕਟ ਨਹੀਂ ਹੈ ਇਹਦਾ, ਠੀਕ ਹੈ ਜੀ। ਡੇਲੀ ਯੂਜ਼ ਕਰੋ, ਇੰਨੀ ਵਧੀਆ ਚੀਜ਼ ਹੈ, ਜਾਦੂਮਈ ਇਫੈਕਟ ਦਿੰਦੀ ਹੈ ਇਹ ਨਾਲ ਦੀ ਨਾਲ। ਤੇ ਹੁਣ ਮੈਂ ਜਿਹੜਾ ਅਗਲਾ ਤੁਹਾਨੂੰ ਕਹਿੰਦੀ ਸੀਗੀ ਸਕਰਬ ਵਾਲਾ, ਉਹ ਆਹ ਵਾਲੀ ਕਰੀਮ ਸੀਗੀ, ਮੈਂ ਤਾਂ ਥੋੜੀ ਜਿਹੀ ਬਣੀ ਸੀਗੀ, ਥੋੜੀ ਬਹੁਤੀ ਰਹਿ ਗਈ ਹੁਣ। ਇਹ ਤਾਂ ਨਾ ਜੀ ਸੱਚੀਓ ਹੀ ਜਾਦੂਮਈ ਕਰੀਮ ਹੈ, ਸੱਚੀਓ ਹੀ ਜਾਦੂਮਈ ਕਰੀਮ ਹੈ, ਯਕੀਨ ਮੰਨਿਓ ਤੁਸੀਂ ਮੇਰਾ, ਮੈਂ ਨਹੀਂ ਹੰਡਰਡ ਐਂਡ ਵਨ ਪਰਸੈਂਟ ਨਾਲ ਦੀ ਨਾਲ ਇਫੈਕਟ ਦਿਖਾਊਗੀ, ਨਾਲ ਦੀ ਨਾਲ ਲਾਉਣ ਸਾਰ ਤੁਹਾਨੂੰ ਪਤਾ ਲੱਗੂਗਾ ਵੀ ਕੁਛ ਲਾਇਆ ਹੈਗਾ ਫੇਸ ਤੇ, ਇੰਨਾ ਕੁ ਗਲੋ ਆ ਜਾਂਦਾ। ਇਹ ਮੈਂ ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਦੁਬਾਰਾ ਦੇਵਾਂ ਇਹ ਨੁਸਖਾ, ਠੀਕ ਹੈ ਜੀ। ਨੁਸਖਾ ਨਹੀਂ, ਸੌਰੀ, ਰੈਮਡੀ ਹੈ ਜਿਹੜੀ, ਇਹ ਮੈਂ ਤੁਹਾਨੂੰ ਦੁਬਾਰਾ ਦਊਂਗੀ ਜ਼ਰੂਰ, ਕਿਉਂਕਿ ਬੜਾ ਵਧੀਆ ਇਫੈਕਟ ਦਿੰਦੀ ਹੈ। ਹੁਣ ਤਾਂ ਦੇਖੋ ਤੁਸੀਂ ਮੈਂ ਖਤਮ ਵੀ ਕਰਤੀ, ਬਸ ਖਤਮ ਹੈ, ਮਾੜੀ ਮੋਟੀ ਰਹਿ ਗਈ ਹੁਣ ਇਹਦੇ ਵਿੱਚ। ਇਹ ਮੈਂ ਕੱਲ੍ਹ ਨੂੰ ਯੂਜ਼ ਕਰ ਲੈਣੀ ਹੈ ਤੇ ਮੈਂ ਦੁਬਾਰਾ ਬਣਾਉਣੀ ਹੈ, ਜੇ ਬਣਾਉਣੀ ਹੋਈ ਹੈ ਤਾਂ ਦੁਬਾਰਾ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗੀ, ਕਿਉਂਕਿ ਬੜੀ ਵਧੀਆ ਕਰੀਮ ਹੈ। ਤੁਸੀਂ ਸਾਰਿਆਂ ਨੇ, ਸਾਰੀਆਂ ਭੈਣਾਂ ਨੇ ਬਣਾਉਣੀ ਹੈ, ਤਾਂ ਕੋਈ ਭੈਣ ਰਹਿਣੀ ਨਹੀਂ ਚਾਹੀਦੀ, ਠੀਕ ਹੈ ਜੀ। ਤੇ ਲਓ ਜੀ, ਅੱਜ ਤਾਂ ਆਪਣਾ ਬਿਲਕੁਲ ਹੀ ਸੌਖਾ ਜਿਹਾ ਕੰਮ ਸੀਗਾ। ਤੁਸੀਂ ਸਾਰੀਆਂ ਭੈਣਾਂ ਨੇ ਇਹ ਜਿਹੜੀ ਗਾਚੀ ਹੈਗੀ ਆ ਜਾਂ ਗਾਚਨੀ ਜੋ ਵੀ ਬੋਲਦੇ ਹੋ ਤੁਸੀਂ, ਇਹ ਜ਼ਰੂਰ ਲੈ ਕੇ ਆਉਣੀ ਆ। ਕੋਈ ਮੁਲਤਾਨੀ ਮਿੱਟੀ ਦਾ ਪੇਸਟ ਬਣਾਉਣ ਦੀ ਜਾਂ ਕੁਝ ਵੀ ਕਰਨ ਦੀ ਲੋੜ ਨਹੀਂ ਆ, ਸਿੱਧਾ ਤੁਸੀਂ ਗੁਲਾਬ ਜਲ ਲੈ ਲਓ। ਗੁਲਾਬ ਜਲ ਵੀ ਮੈਂ ਤੁਹਾਨੂੰ ਘਰੇ ਬਣਾਉਣਾ ਦੱਸੂੰਗੀ, ਰੋਜ਼ ਵਾਟਰ ਕਿਵੇਂ ਬਣਾਉਣਾ ਆਪਾਂ। ਤੇ ਮੈਂ ਤਾਂ ਚਲੋ ਇਹ ਮੇਰੇ ਕੋਲੇ ਹੈਗਾ ਸੀਗਾ ਰਾਈਸ ਵਾਟਰ, ਤੇ ਮੈਂ ਇਹਦੇ ਨਾਲ ਭਿਉਂ ਭਿਉਂ ਕੇ ਲਾ ਲਿਆ, ਕਿਉਂਕਿ ਰਾਈਸ ਵਾਟਰ ਬਹੁਤ ਅੱਛਾ ਹੁੰਦਾ ਫੇਸ ਵਾਸਤੇ ਤੇ ਗੁਲਾਬ ਜਲ ਵੀ ਬਹੁਤ ਅੱਛਾ ਹੁੰਦਾ। ਤੁਸੀਂ ਗੁਲਾਬ ਜਲ ਦੇ ਨਾਲ ਵੀ ਇਸ ਤਰ੍ਹਾਂ ਕਰ ਸਕਦੇ ਹੋ, ਕੁਝ ਵੀ ਨਾ ਹੋਵੇ ਤਾਂ ਤੁਸੀਂ ਪਾਣੀ ਨਾਲ ਹੀ ਲਾ ਲਓ, ਠੀਕ ਹੈ ਜੀ। ਪਰ ਯੂਜ਼ ਜ਼ਰੂਰ ਕਰਿਓ, ਡੇਲੀ ਕਰ ਲਿਓ ਇਹ, ਚਾਹੇ ਸ਼ਾਮ ਨੂੰ ਕਰੋ ਚਾਹੇ ਸਵੇਰੇ ਕਰੋ, ਪਰ ਡੇਲੀ ਯੂਜ਼ ਕਰਨਾ ਹੈ। ਛੋਟੀਆਂ ਛੋਟੀਆਂ ਚੀਜ਼ਾਂ ਨੇ ਜੀ ਜਿਹੜੀਆਂ ਮੈਂ ਤੁਹਾਨੂੰ ਦੱਸਦੀ ਹਾਂ, ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਤੇ ਜਮਾਂ ਹੀ ਔਖਾ ਨਹੀਂ ਲੱਗਦਾ ਹੈਗਾ ਇਹ ਕੰਮ। ਤੁਸੀਂ ਕੰਮ ਕਰਦੇ ਕਰਦੇ ਆਪਣਾ ਕਿਚਨ ਦੇ ਵਿੱਚ ਫੇਸ ਤੇ ਲਾ ਲਓ ਤੇ ਤੁਰੇ ਫਿਰੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਇੱਥੇ ਐਂਡ ਕਰਦੇ ਹਾਂ ਵੀਡੀਓ the. And ਨਹੀਂ ਕਰਦੀ ਹਜੇ ਮੈਂ, ਹਜੇ ਮੈਂ ਨਾ ਥੋੜੇ ਜਿਹੇ ਇੱਕ ਦੋ ਨਾਮ ਪੜ੍ਹਦੀ ਹਾਂ, ਵੇਟ ਕਰੋ। ਲਓ ਜੀ, ਆਹ ਪਿਆ ਆਪਣਾ ਫੋਨ ਤੇ ਮੈਂ ਨਾ ਦੋ ਨਾਮ ਜ਼ਰੂਰ ਪੜ੍ਹਨੇ ਨੇ, ਕਿਉਂਕਿ ਉਹਨਾਂ ਨੇ ਸਪੈਸ਼ਲੀ ਮੈਸੇਜ ਕਰੇ ਨੇ ਕਿ ਸਾਡਾ ਨਾਮ ਲਿਓ। ਮੇਰਾ ਨਾ ਇਹ ਤਾਂ ਹੋ ਗਿਆ ਸੀ ਜੀ। ਲਓ ਜੀ, ਇੱਕ ਤਾਂ ਹੈਗਾ ਕਮਲਜੀਤ ਸਿੱਧੂ, ਸਿਸਟਰ ਮੇਰਾ ਨਾਮ ਵੀ ਬੋਲਣਾ, ਮੈਂ ਰਾਣੋ ਦੀ ਸਿਸਟਰ ਹਾਂ, ਮੇਰੀ ਵੀ ਰਿਪੋਰਟ ਆਈ ਹੈ ਜੀ, ਤੁਹਾਡੇ ਵਾਲੀ ਹੀ ਪ੍ਰੋਬਲਮ ਆਈ ਹੈ, ਨੁਸਖਾ ਦੱਸਿਓ ਪਲੀਜ਼ ਜਲਦੀ।
ਪਹਿਲਾਂ ਤਾਂ thank you Kamal ji, thank you so much ਕਿ ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਕਮੈਂਟ ਕੀਤਾ ਤੇ ਨਾਮ ਆਪਾਂ ਤੁਹਾਡਾ ਬੋਲਤਾ। ਤੇ ਦੂਜੀ ਗੱਲ, ਰਿਪੋਰਟ ਵਾਲੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਉਹ ਆਪਾਂ ਦੱਸ ਚੁੱਕੇ ਹਾਂ ਕਿ ਮੈਂ ਜ਼ਰੂਰ ਸ਼ੇਅਰ ਕਰੂੰਗੀ, ਬਸ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਠੀਕ ਹੈ? ਜ਼ਰੂਰ ਦੱਸਾਂਗੇ ਆਪਾਂ। Thank you Kamal, thank you so much. ਤੇ ਨੈਕਸਟ ਇੱਕ ਭੈਣ ਹੋਰ ਸੀਗੇ, ਹਾਂ, ਪ੍ਰਿਤਪਾਲ ਕੌਰ, ਉਹ ਕਹਿੰਦੇ ਸੀ ਮੇਰਾ ਨਾਮ ਵੀ ਬੋਲ ਦੇਣਾ। ਬੋਲਤਾ ਪ੍ਰਿਤਪਾਲ ਜੀ, thank you so much. ਉਹ ਕਹਿੰਦੇ ਅਸੀਂ ਵੀ ਹੁਣੇ ਦੇਖਣ ਲੱਗੇ ਹਾਂ ਜੀ ਵਲੌਗ ਤੁਹਾਡੇ, ਸਾਨੂੰ ਬਹੁਤ ਨਾਈਸ ਲੱਗਦੇ ਨੇ, ਪ੍ਰਮਾਤਮਾ ਆਪ ਨੂੰ ਚੜ੍ਹਦੀ ਕਲਾ ਬਖਸ਼ੇ। Thank you ਜੀ, ਤੁਹਾਨੂੰ ਵੀ ਸਾਰੀਆਂ ਭੈਣਾਂ ਨੂੰ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਸਾਰਿਆਂ ਤੇ, ਸਾਰਿਆਂ ਦੇ ਪਰਿਵਾਰਾਂ ਤੇ, ਤੇ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਸਾਰੀਆਂ ਭੈਣਾਂ ਨੂੰ ਜਿਹੜੀਆਂ ਸਪੋਰਟ ਕਰਦੀਆਂ ਹੋ, ਪਿਆਰ ਕਰਦੀਆਂ ਹੋ ਔਰ ਕਮੈਂਟ ਕਰਦੀਆਂ ਹੋ ਟਾਈਮ 'ਚੋਂ ਟਾਈਮ ਕੱਢ ਕੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਆਪਾਂ ਫਿਰ ਮਿਲਦੇ ਹਾਂ। ਮੇਰਾ ਖਿਆਲ ਹੈ ਮੈਨੂੰ ਆਹੀ ਜਿਹੜੀ ਕਰੀਮ ਹੈਗੀ ਹੈ ਇਹੀ ਬਣਾ ਕੇ ਅਗਲੀ ਵਾਰ ਤੁਹਾਨੂੰ ਦੱਸਣੀ ਚਾਹੀਦੀ ਹੈ, ਕਿਉਂਕਿ ਬਾਹਲੀ ਵਧੀਆ ਜੀ, ਜਾਦੂ ਹੀ ਹੈ ਬਸ, ਕਰਾਮਾਤ ਹੈ ਇੱਕ ਬਸ। ਤੇ ਮੈਂ ਜ਼ਰੂਰ ਦਊਂਗੀ ਇਹ ਦੁਬਾਰਾ ਤੋਂ ਤੁਹਾਨੂੰ ਬਲੌਗ, ਠੀਕ ਹੈ? ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।